ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ, ਇੰਡੀਅਨ ਵਾਲਿਆਂ ਨੂੰ ਔਰ NRI ਵੀਰਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਪਿਛਲੀ ਵੀਡੀਓ 'ਚ ਵੀ ਬਹੁਤ ਸਾਰਾ ਪਿਆਰ ਮਿਲਿਆ ਔਰ ਬੜੇ ਵੀਰ ਦੂਰੋਂ ਦੂਰੋਂ ਆਣ ਕੇ ਕਾਰਾਂ ਵੀ ਲੈ ਕੇ ਗਏ, ਬੁਕਿੰਗ ਵੀ ਕਰਾ ਕੇ ਗਏ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਔਰ ਕੁਝ ਤਾਂ ਦੇਖੋ ਪਾਤੜਾਂ ਤੋਂ ਵੀ ਸਾਡੇ ਕੋਲ ਅੱਜ ਸਾਡੇ ਵੀਰ ਵੀਡੀਓ ਦੇਖ ਕੇ ਗੱਡੀ ਲੈ ਕੇ ਗਏ, ਆਪਾਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਕਰੇਟਾ ਲੈ ਕੇ ਗਏ ਜੀ ਉਹ। ਤੇ ਅੱਜ ਆਪਾਂ ਦਿਖਾਵਾਂਗੇ ਜੀ 7 Seater ਕਾਰਾਂ, ਕਿਉਂਕਿ ਸਾਡੇ ਵੀਰ ਕਹਿੰਦੇ 7 Seater ਕਾਰਾਂ ਜ਼ਰੂਰ ਦਿਖਾਓ, ਉਹ ਵੀ ਦਿਖਾਵਾਂਗੇ। ਪਹਿਲਾਂ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਸਾਡਾ ਭੋਗਪੁਰ ਸ਼ਹਿਰ ਹੈ ਜੀ, ਡਿਸਟ੍ਰਿਕਟ ਜਲੰਧਰ। ਜੇ ਮੇਰੇ ਵੀਰ ਨੇ ਕਿਸੇ ਨੇ ਬਠਿੰਡੇ ਸਾਈਡ ਤੋਂ ਜਾਂ ਮੋਗੇ ਸਾਈਡ ਤੋਂ ਆਉਣਾ, ਉਹਨਾਂ ਨੂੰ ਜਲੰਧਰ ਆਉਣਾ ਪਏਗਾ। ਜੇ ਲੁਧਿਆਣੇ ਤੋਂ ਆਉਣਾ ਤਾਂ ਵੀ ਜਲੰਧਰ ਆਉਣਾ ਪਏਗਾ। ਅੰਮ੍ਰਿਤਸਰੋਂ ਆਉਣਾ ਤੇ ਕਰਤਾਰਪੁਰ ਤੋਂ ਲੈਫਟ ਮਾਰ ਕੇ ਕਿਸ਼ਨਗੜ੍ਹ ਤੇ ਕਿਸ਼ਨਗੜ੍ਹੋਂ ਭੋਗਪੁਰ ਆਉਣਾ ਪੈਣਾ ਜੀ, ਠੀਕ ਹੈ ਜੀ। ਜੇ ਜਲੰਧਰੋਂ ਆਣ ਕੇ ਤੁਸੀਂ ਨੈਸ਼ਨਲ ਹਾਈਵੇ ਰੋਡ ਜੰਮੂ ਵਾਲਾ ਫੜਨਾ, 20 ਕਿਲੋਮੀਟਰ ਭੋਗਪੁਰ ਸ਼ਹਿਰ ਤੇ ਲੋਕੇਸ਼ਨ ਲਾ ਲਓ Bhandari Car Bazar ਦੀ, ਡਾਇਰੈਕਟ ਤੁਸੀਂ ਆ ਜਾਣਾ ਜੀ। ਜਿੱਦਾਂ ਹੀ ਭੋਗਪੁਰ ਸ਼ਹਿਰ ਬਾਜ਼ਾਰ ਪਾਰ ਕਰੋਗੇ, ਅੱਗੇ Bhandari Car Bazar ਦਾ ਤੁਹਾਨੂੰ ਬੋਰਡ ਪਲੱਸ ਕਾਰਾਂ ਨਜ਼ਰ ਆ ਜਾਣਗੀਆਂ ਜੀ। ਇਹ ਸਾਡੀ ਲੋਕੇਸ਼ਨ ਆ। ਔਰ ਗੱਲ ਕਰੀਏ ਬਿਹਾਰ ਕਾਰ ਦੇ ਉੱਤੇ ਆਪਾਂ 80 ਤੋਂ 90% ਜੇ ਮੇਰੇ ਵੀਰ ਨੇ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਕਰਾ ਕੇ ਦਿੰਦੇ ਆ। ਔਰ ਲੋਨ ਵਾਸਤੇ ਸਾਡੇ ਲੜਕੇ ਹਰ ਟਾਈਮ ਇੱਥੇ ਹਾਜ਼ਰ ਹੁੰਦੇ ਆ, ਸਵੇਰੇ 9 ਵਜੇ ਤੋਂ ਸ਼ਾਮੀ 7 ਵਜੇ ਤੱਕ। ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰੋ, ਛੁੱਟੀ ਕੋਈ ਨਹੀਂ ਹੁੰਦੀ, ਸੰਡੇ ਵੀ ਓਪਨ ਹੁੰਦੇ ਆਪਾਂ, ਠੀਕ ਹੈ ਜੀ। ਤੇ ਥੱਲੇ ਦੋ ਨੰਬਰ ਚੱਲਦੇ ਆ, ਇਹਨਾਂ ਦਾ ਜ਼ਰੂਰ ਖਿਆਲ ਰੱਖੋ। ਸਾਡੇ ਵੀਰ ਕਈ ਵਾਰ ਕਹਿੰਦੇ ਤੁਸੀਂ ਰੇਟ ਵੀਡੀਓ 'ਚ ਨਹੀਂ ਦੱਸਿਆ ਹੁੰਦਾ ਤੇ ਤੁਸੀਂ ਰੇਟ ਕਿੱਦਾਂ ਦੇਖੀਏ ਜਾਂ ਕਿੱਦਾਂ ਪਤਾ ਲੱਗੇਗਾ। ਨੀਚੇ ਦੋ ਨੰਬਰ ਚੱਲਦੇ ਆ ਜੀ, ਮੈਂ ਬੋਲ ਵੀ ਦਿੰਦਾ, 8872140861, 9878040861, ਇਹ ਦੋ ਨੰਬਰ ਹੈ ਜੀ। ਇਹਨਾਂ ਨੰਬਰ ਤੇ ਸਿਰਫ ਹੈਲੋ ਭੇਜਣੀ, ਤੁਹਾਨੂੰ ਇੱਕ Bhandari Car Bazar ਦਾ ਮੈਸੇਜ ਆ ਜਾਊਗਾ। ਤੁਸੀਂ ਉਹਨੂੰ ਟੱਚ ਕਰੋ, ਸਾਡਾ ਪੂਰਾ ਸਟਾਕ ਇੱਦਾਂ ਖੁੱਲ ਜਾਏਗਾ। ਜਿਹੜੀ ਵੀ ਕਾਰ ਦੇਖਣੀ ਉਹਨੂੰ ਦੁਬਾਰਾ ਟੱਚ ਕਰੋ, ਉਹਦਾ ਪੂਰਾ ਵੇਰਵਾ ਆ ਜਾਊ, ਕਿੰਨੀਆਂ 4-5 ਸਨੈਪ ਆ ਜੀਆਂ, ਕਿੰਨੇ ਕਿਲੋਮੀਟਰ ਚੱਲੀ, ਕਿੰਨੇ ਪੈਸੇ, ਹਰ ਚੀਜ਼ ਉੱਤੇ ਨੋਟ ਮਿਲੂਗੀ ਤੁਹਾਨੂੰ। ਯਾਨੀ ਬਾਰ-ਬਾਰ ਤੁਹਾਨੂੰ ਫੋਨ ਕਰਕੇ ਪੁੱਛਣ ਦੀ ਲੋੜ ਨਹੀਂ ਪਏਗੀ। ਉਹਦੇ ਵਿੱਚ ਜਿੰਨੀਆਂ ਵੀ ਕਾਰਾਂ ਖੜੀਆਂ ਤੇ ਉਹ ਤੁਹਾਨੂੰ ਸਵੇਰੇ ਡੇਲੀ ਅਪਡੇਟ ਹੋ ਜਾਂਦੀ ਆ, ਦੁਬਾਰਾ ਉਹ ਮੈਸੇਜ ਦੁਬਾਰਾ ਨਵਾਂ ਲੈਣ ਦੀ ਲੋੜ ਨਹੀਂ ਪੈਂਦੀ। ਜੇ ਕੈਟਲੋਗ ਵਾਲਾ ਤੁਸੀਂ ਦੁਬਾਰਾ ਉਹਨੂੰ ਮੈਸੇਜ ਸਵੇਰੇ 10 ਵਜੇ ਤੋਂ ਬਾਅਦ ਫਿਰ ਉਹਨੂੰ ਓਕੇ ਕਰੋ, ਆਪਣੇ ਆਪ ਅਪਡੇਟ ਹੋ ਜਾਏਗਾ। ਜਿਹੜਾ ਸਟਾਕ ਵਿਕ ਗਿਆ ਉਹ ਨਿਕਲ ਜਾਏਗਾ ਤੇ ਜਿਹੜਾ ਨਵਾਂ ਆ ਗਿਆ ਉਹ ਵਿੱਚ ਅਪਲੋਡ ਹੋ ਜਾਣਾ। ਇਸ ਕਰਕੇ ਇਹ ਚੀਜ਼ ਦਾ ਖਿਆਲ ਜ਼ਰੂਰ ਰੱਖੋ ਕਿ ਸਾਡੇ ਵੀਰ ਕਹਿੰਦੇ ਦੁਬਾਰਾ ਮੈਸੇਜ ਭੇਜੋ, ਦੁਬਾਰਾ ਮੈਸੇਜ ਲੈਣ ਦੀ ਲੋੜ ਨਹੀਂ। ਚਾਹੇ ਤੁਸੀਂ ਉਹ ਮੈਸੇਜ ਸਾਲ ਪਹਿਲਾਂ ਦਾ ਕਿਉਂ ਨਾ ਤੁਹਾਡੇ ਕੋਲ ਪਿਆ ਹੋਵੇ, ਉਹਨੂੰ ਖੋਲ੍ਹੋ, ਆਪਣੇ ਆਪ ਹੀ ਉਹ ਅਪਡੇਟ ਹੋ ਜਾਣਾ।
ਇਹ ਚੀਜ਼ ਦਾ ਜ਼ਰੂਰ ਖਿਆਲ ਰੱਖੋ ਤਾਂ ਕਿ ਬਾਰ-ਬਾਰ ਕਾਲਸ ਕਈ ਵਾਰੀ ਨਹੀਂ ਚੱਕਦੇ ਤੇ ਸਾਡੇ ਵੀਰ ਗੁੱਸੇ ਹੋ ਜਾਂਦੇ ਵੀ ਤੁਸੀਂ ਕਾਲ ਨਹੀਂ ਚੱਕਦੇ, ਕਾਲ ਨਹੀਂ ਅਟੈਂਡ ਕਰਦੇ। ਕਾਲ ਇਸ ਕਰਕੇ ਕਿਉਂਕਿ ਫੋਨ ਲੜਕੇ ਵੀ ਬਿਜ਼ੀ ਹੁੰਦੇ ਆ, ਕੁਛ ਸਾਡੀਆਂ ਲੜਕੀਆਂ ਵੀ ਫੋਨ ਚੱਕਦੀਆਂ ਤੇ ਉਹਨਾਂ ਕਰਕੇ ਬਿਜ਼ੀ ਹੋਣ ਕਰਕੇ ਕਈ ਵਾਰੀ ਕਾਲ ਕੋ ਰਹਿ ਵੀ ਜਾਂਦੀ ਹੈ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਉਹ ਕੈਟਲੋਗ ਤੋਂ ਤੁਸੀਂ ਦੇਖ ਸਕਦੇ ਆ, ਸਾਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਪੈਗੀ। ਔਰ ਅੱਜ ਆਪਾਂ 7 Seater ਤੋਂ ਕਾਰਾਂ ਸਟਾਰਟ ਕਰਾਂਗੇ, ਜਿਹ 'ਚ ਆਪਾਂ ਲੈ ਕੇ ਆਪਣੇ ਵੀਰਾਂ ਵਾਸਤੇ XUV 700, ਘੱਟ ਚੱਲੀਆਂ ਕਾਰਾਂ ਔਰ ਨਵੀਆਂ, ਬੰਪਰ ਟੂ ਬੰਪਰ ਰਿਟਨ 'ਚ ਲਿਖ ਕੇ ਗਾਰੰਟੀ ਮਿਲੂਗੀ, ਠੀਕ ਹੈ ਜੀ। ਔਰ ਪੱਕਾ ਬਿੱਲ GST ਵਾਲਾ ਮਿਲੂਗਾ। ਕੋਈ ਇਹ ਨਹੀਂ ਵੀ ਤੁਹਾਨੂੰ ਮੈਂ ਉੱਪਰ ਕਿਸੇ ਦਾ ਨਾਮ ਲਿਖ ਕੇ ਦੇ ਦਾਂਗਾ, ਥੱਲੇ ਕਿਸੇ ਦਾ ਨਾਮ ਲਿਖ ਕੇ ਦੇ ਦਾਂਗਾ। ਉੱਪਰ ਵੇਚੇਗਾ ਭੰਡਾਰੀ ਕਾਰ, ਖਰੀਦੋਗੇ ਤੁਸੀਂ। ਇਹ ਬਿੱਲ ਮਾਇਨਾ ਰਖਾਉਂਦਾ ਆ। ਇਹ ਨਹੀਂ ਵੀ ਆਪਾਂ ਗਏ ਸੀ ਮੰਡੀ ਤੇ ਉੱਥੋਂ ਗੱਡੀ ਖਰੀਦੀ, ਪਾਰਟੀ ਦਾ ਨਾਂ ਉੱਤੇ RC ਵਾਲਾ ਲਿਖ ਲਿਆ, ਥੱਲੇ ਤੁਹਾਡਾ ਲਿਖ ਲਿਆ, ਤੁਹਾਨੂੰ ਰਸੀਦ ਕੱਟ ਕੇ ਦੇ ਦਿੱਤੀ, ਉੱਦਾਂ ਨਾ ਲਓ। ਪ੍ਰੋਪਰ ਅਸੀਂ Bhandari Car Bazar ਦਾ ਬਿੱਲ ਦਿੰਦੇ ਆ ਜੀ। ਉੱਤੇ ਉੱਤੇ GST number ਵੀ ਸਾਡਾ ਲਿਖਿਆ ਹੋਵੇਗਾ। Bhandari Car Bazar ਤੁਹਾਨੂੰ ਗੱਡੀ ਵੇਚ ਰਿਹਾ, ਪੈਸੇ ਲੈ ਰਿਹਾ ਤੇ ਇਹਨਾਂ ਨੂੰ ਵੇਚ ਰਿਹਾ। ਇਹ ਦੋ ਚੀਜ਼ਾਂ ਹੋਣਗੀਆਂ, ਤੀਜੀ ਚੀਜ਼ ਉਹ 'ਚ ਨਹੀਂ ਲਿਖੀ ਜਾਂਦੀ, ਕਿਉਂਕਿ ਜਦੋਂ ਤੁਸੀਂ ਏਜੰਸੀ 'ਚੋਂ ਕਾਰ ਲੈਂਦੇ ਹੋ, ਉਹ 'ਚ ਵੀ ਇੱਦਾਂ ਲਿਖਿਆ ਜਾਂਦਾ ਵੀ ਲਵਲੀ ਆਟੋ ਤੁਹਾਨੂੰ ਗੱਡੀ ਵੇਚ ਰਿਹਾ, ਤੁਸੀਂ ਖਰੀਦ ਰਹੇ। ਇਹ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਔਰ 7 Seater ਕਾਰਾਂ ਅੱਜ ਆਪਣੇ ਵੀਰਾਂ ਨੂੰ ਦਿਖਾਉਂਦੇ ਸਾਰੀਆਂ, ਔਰ ਬਹੁਤ ਘੱਟ ਚੱਲੀਆਂ ਤੇ ਨਵੀਆਂ ਕਾਰਾਂ ਦਵਾਂਗੇ ਜੀ। ਤੇ ਕਿਸੇ ਵੀਰ ਨੂੰ ਨਵੀਂ ਵੀ ਕਾਰ ਬੁਕਿੰਗ ਵਾਲੀ ਚਾਹੀਦੀ ਹੋਵੇ, ਉਹ ਵੀ ਸਾਡੇ ਨਾਲ ਵਿਜ਼ਿਟ ਕਰੋ। 1 ਤੋਂ 2 ਦਿਨ ਦੇ ਵਿੱਚ ਵਿੱਚ ਆਪਾਂ ਤੁਹਾਨੂੰ ਕਾਰ ਨਵੀਂ ਉਹ ਵੀ ਲੈ ਕੇ ਦਿੰਨੇ, ਚਾਹੇ ਉਹ ਸਾਲ ਵੇਟਿੰਗ ਵਾਲੀ ਕਾਰ ਕਿਉਂ ਨਾ ਹੋਵੇ, ਜਿਹੜੀ ਮਰਜ਼ੀ ਹੋਵੇ। ਜ਼ਰੂਰੀ ਨਹੀਂ ਮਹਿੰਦਰਾ ਦੀ, ਚਾਹੇ ਉਹ ਡਿਫੈਂਡਰ ਕਿਉਂ ਨਾ ਹੋਵੇ, ਲੈਂਡ ਰੋਵਰ ਕਿਉਂ ਨਾ ਹੋਵੇ, ਜਿਹੜੀ ਮਰਜ਼ੀ ਕਾਰ ਹੋਵੇ, ਲੈ ਕੇ ਦੇਵਾਂਗੇ। ਔਰ ਇਹ ਹੈਗੀ ਹੈ ਜੀ 2024 ਮਾਡਲ, ਸਿਰਫ 47,000 ਕਿਲੋਮੀਟਰ ਕਾਰ ਚੱਲੀ, bumper to bumper full written 'ਚ ਲਿਖ ਕੇ ਗਾਰੰਟੀ ਜੀ, ਔਰ ਆਟੋਮੈਟਿਕ ਦੇ ਵਿੱਚ 7 Seater. ਤੁਸੀਂ ਦੇਖ ਸਕਦੇ ਬਿਲਕੁਲ ਕਾਰ ਨਵੀਂ ਨਕੋਰ ਆ, ਲਗਜ਼ਰੀ ਮਾਡਲ ਆ ਔਰ ਬ੍ਰੈਂਡ ਨਿਊ ਤੋਹਫਾ ਕਾਰ। ਔਰ ਨੰਬਰ ਹੈਗਾ PB 18 ਬਟਾਲੇ ਦਾ। ਨੰਬਰ ਪੂਰਾ ਬੋਲ ਦੇਣਾ ਜੀ, PB 18 Z 2175। ਕਈ ਵਾਰੀ ਸਾਡੇ ਵੀਰ ਕਹਿੰਦੇ ਆ ਵੀ ਤੁਸੀਂ ਨੰਬਰ ਲੁਕੋਇਆ ਜਾਂ ਤੁਸੀਂ ਰਿਕਾਰਡ ਵੀ ਦੇਖਣਾ ਪਿਆ, ਇਸ ਕਰਕੇ ਨੰਬਰ ਬੋਲੀਦਾ। ਤੁਸੀਂ ਆਪਣਾ ਰਿਕਾਰਡ ਚੈੱਕ ਕਰਾ ਕੇ ਸਾਡੇ ਕੋਲ ਕਾਰ ਖੜ ਸਕਦੇ। ਇੱਦਾਂ ਦੀਆਂ ਨਵੀਆਂ ਨਵੀਆਂ ਕਾਰਾਂ ਬਹੁਤ ਘੱਟ ਆ ਆਪਣੇ ਕੋਲ, ਜਦੋਂ ਮਰਜ਼ੀ ਲੈ ਕੇ ਜਾਓ ਔਰ ਹਾਜ਼ਰ ਹੁੰਦੀਆਂ। ਇਹ ਨਹੀਂ ਵੀ ਤੁਸੀਂ ਜ਼ਰੂਰੀ ਆਪਾਂ ਨੂੰ ਕਹਿਣਾ। Scorpio ਕਲਾਸਿਕ 2023 ਮਾਡਲ, 29,000 ਕਿਲੋਮੀਟਰ ਚੱਲੀ ਤੇ ਬਿਲਕੁਲ ਬ੍ਰੈਂਡ ਨਿਊ ਕਾਰ, ਕੈਪਟਲ ਸੀਟਾਂ ਵਾਲੀ ਆ ਜੀ, ਬਲੈਕ ਕਲਰ ਦੇ ਵਿੱਚ। ਹੁਣ ਆ ਗਏ ਜੀ 2023 ਮਾਡਲ Scorpio, ਸਿਰਫ 20,000 ਕਿਲੋਮੀਟਰ ਚੱਲੀ, ਕਲਾਸਿਕ, ਔਰ ਨੰਬਰ ਹੈਗਾ ਜੀ PB 65 Mohali ਦਾ। ਤੇ ਅਲਾਈ ਟਾਇਰ ਇਹਨੂੰ ਵੱਡੇ ਲੱਗੇ ਆ ਥਾਰ ਵਾਲੇ ਜੀ, ਤੇ ਅੰਦਰ ਸੀਟ ਕਵਰ, ਮੈਟਿੰਗ। ਇਹ ਹੈਗੀ ਜੀ ਸਾਈਡ ਫੇਸਿੰਗ ਸੀਟਾਂ ਦੀਆਂ, ਪਹਿਲਾਂ ਕੈਪਟਲ ਸੀਟਾਂ ਵਾਲੀ ਸੀ, ਇਹ ਸਾਈਡ ਫੇਸਿੰਗ ਵਾਲੀ ਹੈ ਜੀ। ਹੁਣ ਆ ਗਈ ਜੀ 2021 ਮਾਡਲ ਵੱਡੇ ਇੰਜਨ ਵਾਲੀ, ਜੇ ਕਿ ਮੇਰੇ ਵੀਰ ਪਹਿਲਾ ਇੰਜਨ ਵੀ 2200 ਸੀਸੀ ਵਾਲਾ ਬਹੁਤ ਪਸੰਦ ਕਰਦੇ ਆ, ਉਹ ਵੀ ਆ ਗਿਆ ਜੀ। 2021 ਮਾਡਲ, ਸਿਰਫ 53,000 ਕਿਲੋਮੀਟਰ ਕਾਰ ਚੱਲੀ, ਔਰ ਇਹਨੂੰ ਵੀ ਥਾਰ ਵਾਲੇ ਐਕਸਟਰਾ ਲਾਈਟਰ ਲੱਗਿਆ, ਇਹ ਵੀ ਸਾਈਡ ਫੇਸਿੰਗ ਸੀਟਾਂ ਵਾਲੀ ਜੀ।
ਇਹ PV 6 sold ਹੋ ਗਈ। ਜਿਸ ਤਰ੍ਹਾਂ ਦੇਖੋ, ਸੋਲਡ ਦਾ ਸਟਿੱਕਰ ਅਸੀਂ ਤਾਂ ਰੱਖਦੇ ਜਦੋਂ ਕੋਈ ਮੇਰਾ ਵੀਰ ਬੁਕਿੰਗ ਕਰਾ ਜਾਂਦਾ ਜਾਂ ਉਹਨਾਂ ਦਾ ਲੋਨ ਹੋ ਰਿਹਾ, ਤੇ ਆਪਾਂ ਇੱਦਾਂ ਸੋਲਡ ਦਾ ਸਟਿੱਕਰ ਰੱਖ ਦਿੰਦਾ ਵੀ ਇਹ ਕਾਰ ਸੇਲ ਹੋ ਗਈ। ਹੁਣ ਆ ਗਈ ਜੀ 2025 ਮਾਡਲ, ਵਾਈਟ ਕਲਰ ਦੇ ਵਿੱਚ Scorpio, PV 10 JY 0109 car ਦਾ ਨੰਬਰ ਔਰ ਬੰਪਰ ਟੂ ਬੰਪਰ ਟੋਟਲੀ ਕਾਰ ਨਵੀਂ, ਸਿਰਫ 21,000 ਕਿਲੋਮੀਟਰ ਕਾਰ ਚੱਲੀ, ਵਾਈਟ ਕਲਰ ਦੇ ਵਿੱਚ। ਇਹ ਨਵਾਂ ਕਲਰ ਆ ਗਿਆ ਜੀ ਪਿਓਰ ਵਾਈਟ। ਪਹਿਲਾਂ ਸੀਗਾ ਪਰਲ ਵਾਈਟ, ਹੁਣ ਆ ਗਿਆ ਪਿਓਰ ਵਾਈਟ। ਔਰ ਹੁਣ ਆਪਾਂ ਆ ਜਾਂਦੇ ਜੀ ਐਨ ਵਾਲੇ ਸਟਾਕ ਦੇ ਵਿੱਚ। ਐਨ ਆ ਗਈ ਜੀ 2024 ਮਾਡਲ, ਸਿਰਫ 12,000 ਕਿਲੋਮੀਟਰ ਚੱਲੀ, ਬਿਲਕੁਲ ਬ੍ਰੈਂਡ ਨਿਊ ਕਾਰ ਬਲੈਕ ਕਲਰ ਦੇ ਵਿੱਚ। ਉਸ ਤੋਂ ਬਾਅਦ ਆ ਗਈ ਆਪਣੇ ਕੋਲ ਜੋ ਸਟਾਕ 'ਚ ਖੜਾ ਜੀ 2023 ਮਾਡਲ ਐਨ, 2023 ਮਾਡਲ, ਸਿਰਫ 30,000 ਕਿਲੋਮੀਟਰ ਕਾਰ ਚੱਲੀ, ਬਿਲਕੁਲ ਨਵੀਂ। ਇਹ ਵੀ ਲੋਕਲ ਜਲੰਧਰ ਦਾ ਨੰਬਰ ਜੀ। ਹੁਣ ਆ ਗਈ ਜੀ 2024 ਮਾਡਲ, ਸਿਰਫ 15,000 ਕਿਲੋਮੀਟਰ ਕਾਰ ਚੱਲੀ, ਬਲੈਕ ਕਲਰ ਦੇ ਵਿੱਚ, Z8 luxury automatic ਔਰ ਨੰਬਰ PV 11 ਪਟਿਆਲੇ ਦਾ। ਨੰਬਰ ਪੂਰਾ ਦਿਖਾ ਦਿਓ ਜੀ, ਕਈ ਵਾਰੀ ਵੀਰ ਨੇ ਕਿਸੇ ਨੇ ਸਟਾਕ ਦੇਖਣਾ ਹੁੰਦਾ, ਦੇਖ ਸਕਦਾ। ਉਸ ਤੋਂ ਬਾਅਦ 7 Seater ਦੇ ਵਿੱਚ ਕੈਰਨਸ ਆ ਗਈ ਜੀ 2024 ਮਾਡਲ, ਸਿਰਫ 6000 ਕਿਲੋਮੀਟਰ ਚੱਲੀ, ਬਲੈਕ ਕਲਰ ਦੇ ਵਿੱਚ। ਉਸ ਤੋਂ ਬਾਅਦ ਆ ਗਈ ਸਰ 2023 ਐਨ ਲਗਜ਼ਰੀ ਮਾਡਲ, ਸਿਰਫ 30,000 ਕਿਲੋਮੀਟਰ ਕਾਰ ਚੱਲੀ, ਵਾਈਟ ਕਲਰ ਦੇ ਵਿੱਚ ਤੇ ਲੋਕਲ ਗੁਰਦਾਸਪੁਰ ਦਾ ਨੰਬਰ ਜੀ। ਹੁਣ ਉਸ ਤੋਂ ਬਾਅਦ ਆ ਗਈ ਸਰ 2023 ਮਾਡਲ, ਸਿਰਫ 20,000 ਕਿਲੋਮੀਟਰ ਚੱਲੀ, Z6, ਕਿਉਂਕਿ Z6 ਵੀ ਆ ਗਈ, Z8 ਵੀ ਆ ਗਈ, ਸਿਲੈਕਟ ਵੀ ਆ ਗਈ ਤੇ ਲਗਜ਼ਰੀ ਵੀ ਆ ਗਈ, ਯਾਨੀ ਕਿ ਸਾਰੇ ਮਾਡਲ ਆਪਾਂ ਆਪਣੇ ਵੀਰਾਂ ਨੂੰ ਦਿਖਾਤੇ। ਹੁਣ ਉਸ ਤੋਂ ਬਾਅਦ ਆਪਾਂ ਥੋੜ੍ਹਾ ਹੋਰ 7 Seater ਦੇ ਸਟਾਕ ਚੱਲ ਜਾਂਦੇ ਹਾਂ, ਜੋ ਕਿ ਸਾਡੇ ਵੀਰ ਕਹਿੰਦੇ ਛੋਟੇ ਬਜਟ ਦੇ ਵਿੱਚ ਕਾਰਾਂ Scorpio ਦੂਜੀ 7 Seater ਦੇ ਵਿੱਚ ਨਹੀਂ ਲੱਭਦੀਆਂ। ਲਓ ਜੀ, ਆਪਣੇ ਵੀਰਾਂ ਵਾਸਤੇ ਆਪਾਂ ਥਾਰ ਦਾ ਵੀ ਸਪੈਸ਼ਲ ਸਟਾਕ ਲੈ ਕੇ ਆਏ, ਸਟ੍ਰੋਮ PV 65 AM 00B, ਇਸ ਟਾਈਮ ਲੱਖ ਤੋਂ 1.5 ਲੱਖ ਰੁਪਏ ਦਾ ਨੰਬਰ ਵੀ ਨਾਲ ਹੈ ਜੀ। ਵਾਈਟ ਕਲਰ ਦੇ ਵਿੱਚ ਆ ਔਰ ਬਿਲਕੁਲ ਬ੍ਰੈਂਡ ਨਿਊ ਤੋਹਫਾ ਐ ਵਾਈਟ। ਤੁਸੀਂ ਕਾਰ ਸਾਰੀ ਇੱਕ ਵਾਰੀ ਵੀਰ ਨੂੰ ਕਹਾਂਗੇ ਪੂਰੀ ਘੁਮਾ ਕੇ ਸਾਰੀ ਦਿਖਾ ਦਿਓ। ਸਟ੍ਰੋਮ 2017 ਮਾਡਲ, ਦਸੰਬਰ ਮਹੀਨੇ ਦੀ ਕਾਰ ਔਰ ਬਹੁਤ ਘੱਟ ਹੀ ਲੱਭੂਗੀ ਇਦਾਂ ਦੀ ਸਾਫ਼ ਸੁਥਰੀ ਕਾਰ ਆਪਣੇ ਵੀਰਾਂ ਨੂੰ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਬ੍ਰੈਂਡ ਨਿਊ ਕਾਰ ਜੀ। ਸਫਾਰੀ ਸਟੋਰਮ 2017 ਮਾਡਲ, 12ਵੇਂ ਮਹੀਨੇ ਦੀ। ਇਸ ਦੇ ਨਾਲ ਆ ਗਈ ਜੀ ਹੁਣ 2017 ਮਾਡਲ XUV 500, white colour ਦੇ ਵਿੱਚ, ਨੰਬਰ ਇਹ ਵੀ ਲੋਕਲ ਜਲੰਧਰ ਦਾ ਜੀ।
ਉਸ ਤੋਂ ਬਾਅਦ ਆ ਗਈ ਜੀ Innova Crysta। Innova Crysta ਸਾਡੇ ਕੋਲ ਪਿਛਲੀ ਵਾਰੀ ਬਹੁਤ ਸੀਗੀਆਂ, ਇਸ ਟਾਈਮ ਸਿਰਫ ਦੋ ਹੀ ਕਾਰਾਂ ਰਹਿ ਗਈਆਂ, ਕਿਉਂਕਿ ਸਾਡੇ ਵੀਰਾਂ ਨੇ ਵੀਡੀਓ ਦੇਖ ਕੇ ਜਿਹੜੇ ਵੀਰ ਲੈ ਗਏ ਆ ਦੂਰੋਂ ਦੂਰੋਂ ਆਣ ਕੇ। ਤੇ 2019 ਮਾਡਲ ਨੋਵਾ ਜੀ, 2.8 ਆਟੋਮੈਟਿਕ। ਇਹ ਆ ਗਈ ਜੀ ਗ੍ਰੇ ਕਲਰ ਦੇ ਵਿੱਚ। ਉਸ ਤੋਂ ਬਾਅਦ ਆ ਗਈ ਜੀ ਹੁਣ ਵਾਈਟ ਕਲਰ ਦੇ ਵਿੱਚ, 2016 ਮਾਡਲ, ਸਿਰਫ 96,000 ਕਿਲੋਮੀਟਰ ਕਾਰ ਚੱਲੀ, ਓਰੀਜਨਲ ਕੰਪਨੀ ਰਿਕਾਰਡ ਦੇ ਨਾਲ, ਇਹ ਨਹੀਂ ਕੋਈ ਮੀਟਰ ਬੈਕ। ਲਓ ਜੀ, ਹੁਣ ਆਪਾਂ ਇੱਕ ਸਫਾਰੀ ਸਟੋਮ ਹੋਰ ਆਪਣੇ ਵੀਰਾਂ ਨੂੰ ਦਿਖਾ ਦਿੰਦੇ। ਇਹ ਹੈਗਾ ਲੋਕਲ PB 11 5473 ਕਾਰ ਦਾ ਨੰਬਰ, 16 ਮਾਡਲ, VX model, ਜਿਹੜੀਆਂ ਕਿ ਸਕਰੀਨਾਂ ਵਾਲਾ ਮਾਡਲ ਆ, ਔਰ ਯੋਕੋਹਾਮਾ ਦੇ ਟਾਇਰ ਇਹਦੇ ਬਿਲਕੁਲ ਨਵੇਂ ਲੱਗ ਗਏ ਜੀ। ਔਰ ਅੰਦਰੋਂ ਵੀ ਦੇਖ ਸਕਦੇ ਹੋ, ਬਿਲਕੁਲ ਨਵੀਂ ਨਕੋਰ ਕਾਰ ਆ ਔਰ ਸਾਫ ਸੁਥਰੀ ਜਿਹਨੂੰ ਕਹਿ ਸਕਦੇ, ਇਦਾਂ ਦੀ ਕਾਰ ਬਹੁਤ ਹੀ ਘੱਟ ਲੱਭਦੀ ਆ। ਨੰਬਰ ਹੈਗਾ PB 11 CB 5473, EX model, ਤੋਹਫਾ ਕਾਰ ਆ, ਪੰਜੇ ਟਾਇਰ ਇਹਦੇ ਬ੍ਰੈਂਡ ਨਿਊ ਹੈ ਜੀ। 7 Seater ਦੇ ਵਿੱਚ ਬਿਲਕੁਲ ਨਵੇਂ ਵਰਗੀ ਕਾਰ। ਇਹ ਦੋ ਸਫਾਰੀ ਸਟੋਮ ਆਪਣੇ ਕੋਲ ਇਸ ਟਾਈਮ ਖੜੀਆਂ। ਜੇ ਮੇਰੇ ਵੀਰ ਨੇ ਕਿਸੇ ਨੇ ਵੀ ਕੋਈ ਦੂਰੋਂ ਆਣ ਕੇ ਵੀ ਲੈ ਕੇ ਜਾਣੀ ਹੈ ਤਾਂ ਸਾਨੂੰ ਬੁਕਿੰਗ ਵੀ ਕਰ ਸਕਦਾ। ਹੁਣ ਆ ਗਈ ਜੀ XUV 500, 15 model, ਸਿਰਫ 43,000 ਕਿਲੋਮੀਟਰ ਚੱਲੀ, ਲਿਖ ਕੇ ਗਰੰਟੀ। ਇਹਦੇ ਨਾਲ ਦੇ ਟਾਇਰ ਅਜੇ ਤੱਕ ਕੋਈ ਟਾਇਰ ਨਹੀਂ ਚੇਂਜ ਹੋਏ ਔਰ bumper to bumper full car original। ਅੰਦਰੋਂ ਇੰਟੀਰੀਅਰ ਵੀ ਤੁਸੀਂ ਦੇਖ ਸਕਦੇ ਹੋ, ਸਨਰੂਫ, ਪੁਸ਼ ਬਟਨ ਵਾਲਾ ਸਟਾਰਟ ਵਾਲਾ ਮਾਡਲ ਆ, ਬਿਲਕੁਲ ਨਵੀਂ ਨਕੋਰ ਕਾਰ। ਇਹ ਸੀਗਾ ਜੀ ਅੱਜ ਆਪਣੇ ਕੋਲ 7 Seater ਦਾ ਸਟਾਕ। ਸਟਾਕ ਤਾਂ ਹੋਰ ਵੀ ਬਹੁਤ ਹੈ ਕਾਫੀ, ਠੀਕ ਹੈ ਜੀ। ਜੇ ਤੁਸੀਂ ਪੂਰਾ ਫੁੱਲ ਸਾਡਾ ਸਟਾਕ ਘਰ ਬੈਠੇ ਆਪਣੀ ਫੈਮਿਲੀ ਨਾਲ ਦੇਖਣਾ ਤੇ ਜਿਹੜੇ ਨੀਚੇ ਸਾਡੇ ਨੰਬਰ 2 ਚੱਲਦੇ ਆ, 8872140861, 9878040861, ਇਹਨਾਂ ਦੇ ਉੱਤੇ WhatsApp ਤੇ ਹੈਲੋ ਭੇਜੋ, ਤੁਹਾਨੂੰ ਇੱਕ ਸਾਡਾ ਉਸੇ ਟਾਈਮ ਲਿੰਕ ਆ ਜਾਊਗਾ, ਮੈਸੇਜ ਪਹੁੰਚੇਗਾ Bhandari Car Bazar ਦਾ। ਤੁਸੀਂ ਉਹਨੂੰ ਟੱਚ ਕਰੋ, ਸਾਡਾ ਪੂਰੇ ਦਾ ਪੂਰਾ ਸਟਾਕ ਖੁੱਲ ਜਾਏਗਾ। ਤੁਸੀਂ ਜਿਹੜੀ ਵੀ ਕਾਰ ਦੇਖਣੀ ਆ, ਉਹਨੂੰ ਦੁਬਾਰਾ ਇੱਦਾਂ ਟੱਚ ਕਰੋ, ਉਸ ਕਾਰ ਦਾ ਵੇਰਵਾ ਖੁੱਲ ਜਾਏਗਾ ਵੀ ਕਿੰਨੇ ਕਿਲੋਮੀਟਰ ਚੱਲੀ ਆ, ਚਾਰ ਪੰਜ ਸਨੈਪ ਆ ਜਾਂਦੀਆਂ, ਕਿੰਨਾ ਰੇਟ ਆ, ਸਾਰਾ ਕੁਝ ਉੱਤੇ ਤੁਹਾਨੂੰ ਮਿਲੇਗਾ ਜੀ। ਔਰ ਇਹ ਬਹੁਤ ਘੱਟ ਚੱਲੀਆਂ ਕਾਰਾਂ, ਜੈਨੂਅਨ ਚੱਲੀਆਂ, ਰਿਟਨ 'ਚ ਲਿਖ ਕੇ ਗਰੰਟੀ ਆ, ਕੋਈ ਮੀਟਰ ਬੈਕ, ਕੋਈ ਲੱਗੀ ਵੱਜੀ। ਔਰ ਇਹ ਕਾਰਾਂ ਸਭ ਤੋਂ ਵੱਡੀ ਗੱਲ ਪੰਜਾਬ ਨੰਬਰ ਓਰੀਜਨਲ ਆ ਔਰ ਫਸਟ ਓਨਰ ਕਾਰਾਂ ਆ। ਇਦਾਂ ਦੀਆਂ ਕਾਰਾਂ ਬਹੁਤ ਹੀ ਘੱਟ ਲੱਭਦੀਆਂ। ਤੇ ਜਿੱਦਾਂ ਮੇਰੇ ਵੀਰਾਂ ਨੇ ਪਿਛਲੀ ਵਾਰੀ ਵੀਡੀਓ 'ਚ ਬਹੁਤ ਸਾਰਾ ਪਿਆਰ ਦਿੱਤਾ ਸੀ, ਤੇ ਆਸ ਕਰਦੇ ਵੀ ਇਦਾਂ ਇਹ ਤੋਂ ਵੱਧ ਆਪਾਂ ਨੂੰ ਇਸ ਵੀਡੀਓ 'ਚ ਵੀ ਪਿਆਰ ਮਿਲੇਗਾ, ਕਿਉਂਕਿ 7 Seater ਕਾਰਾਂ ਦੀ ਵੀ ਸਾਡੇ ਵੀਰ ਬਹੁਤ ਮੰਗ ਕਰਦੇ ਆ, ਘੱਟ ਬਜਟ ਦੀਆਂ, ਵੱਧ ਬਜਟ ਦੀਆਂ ਜਾਂ ਘੱਟ ਚੱਲੀਆਂ। ਔਰ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਸਾਡੇ ਹੋਰ ਵੀ ਸੱਜਣਾਂ ਨੂੰ ਪਤਾ ਲੱਗ ਸਕੇ ਵੀ Bhandari Car Bazar 'ਚ ਇਸ ਟਾਈਮ ਸਟਾਕ ਕੀ ਖੜਾ। ਔਰ ਸਟਾਕ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ ਹਾਜ਼ਰ ਲਗਭਗ 200 ਤੋਂ 300 ਕਾਰ ਦਾ ਸਟਾਕ ਹੁੰਦਾ। ਜਦੋਂ ਮਰਜ਼ੀ ਵਿਜ਼ਿਟ ਕਰੋ, ਛੁੱਟੀ ਕੋਈ ਨਹੀਂਗਾ। ਸੰਡੇ ਵਾਲੇ ਦਿਨ ਵੀ ਓਪਨ ਆ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ। ਔਰ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ। ਔਰ thank you ਜੀ, ਮਿਹਰਬਾਨੀ।